ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਬਾਈ ਜੱਗੀ ਕੋਲੇ ਪਿੰਡ ਕੰਗ, ਤੇ ਬਾਕੀ ਆਪਾਂ ਬਾਈ ਹੋਰਾਂ ਨਾਲ ਆਜੋ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਜੋਗੇ ਬਾਈ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਮਿੰਦੇ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ। ਤੇ ਜੋਗਾ ਆ ਗਿਆ ਫਸਟ?
ਠੀਕ ਠਾਕ ਜੀ? ਹਾਂਜੀ ਹਾਂਜੀ। ਹੋਰ ਸੰਦੀਪ ਭਾਜੀ ਹੋਏ ਨੇ ਜੇ ਫ੍ਰੀ?
ਪਾਰਟੀ ਹੋ ਗਈ ਜੋਗੇ ਫਿਰ। ਬਸ ਅੱਜ ਇੱਕ ਦੋ ਦਿਨ ਚ ਹੋ ਜਾਣਗੇ।
ਠੀਕ ਆ, ਠੀਕ ਆ। ਹੋਰ Sandeep dairy farm channel ਵੇਖਣ ਵਾਲੇ ਮੇਰੇ ਵੱਡੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾ ਮਿੰਦੇ ਪਾ ਕਿੱਦਾਂ?
ਵਧੀਆ ਜੋਗੇ, ਪਾਰਟੀ ਕਰੋ ਫਿਰ ਫਸਟ ਆਏ ਦੀ।
ਪਾਰਟੀ ਜਦੋਂ ਕਰਾ ਦੋ ਮਹੀਨਾ ਭਾਖੇ ਦੀ
ਹੈ
ਪਾਰਟੀ ਦੇ ਦਿੰਦੇ ਆ, ਪਾਰਟੀ ਤੇ ਵੱਡੀ ਲੈਣੀ ਆਪਾਂ, ਕਿਤੇ ਵਿਹਲੇ ਹੋ ਕੇ ਬਵਾਂਗੇ।
ਹੈ
ਮੇਰਾ ਤਾਂ ਤੁਹਾਡੇ ਫਾਰਮ 'ਚ ਹੀ ਬਈਏ ਉੱਥੇ।
ਆਜੋ ਆਜੋ ਜਦੋਂ ਮਰਜੀ,
ਆਉਣ ਲੱਗੇ ਆ ਪਰਸੋਂ ਚੌਥ ਉਦਣ ਬਾਅਦਾਂ ਭਾਜੀ ਕਹਿੰਦਾ ਮੈਂ ਮੋਗੇ ਗਿਆ, ਫੋਨ ਕੀਤਾ ਸੀ ਪਿੱਛੋਂ।
ਇਕੱਠੇ ਹੀ ਸੀ।
ਆਂਦੇ ਮੋਗੇ ਆਂਦੇ, ਪਹਿਲਾਂ ਫੋਨ ਕਰਦੇ ਫਿਰ ਉੱਥੇ ਬਹਿੰਦੇ ਮਾਂ 10 ਮਿੰਟ।
ਹਾਂ
ਆਉਣ ਡਿਆ ਮਾਲ ਲੈ ਕੇ ਤੇ ਮਾਲ ਸੋਖ ਨਾਲ 12 ਮੱਝਾਂ ਆਈਆਂ ਵਾ ਝੋਟੀਆਂ, ਛਿਆਂ ਦੀ ਪਾਉਣੀ ਆ, 6 ਐ ਰੈਡੀ ਆ, ਛਿਆਂ ਝੋਟੀਆਂ ਦੀ ਆਪਾਂ ਪਰਸੋਂ ਪਾਵਾਂਗੇ।
ਅੱਛਾ ਜੀ।
ਬਹੁਤ ਚੰਗੀਆਂ ਸੂਈਆਂ ਸਵਾਈਆਂ ਝੋਟੀਆਂ ਵਾ।
ਤੇ ਕਿੱਧਰੋਂ ਕਰਨਾ ਸ਼ੁਰੂ?
ਪਹਿਲੇ ਨੰਬਰ ਤੋਂ ਬਾਅਦ ਭੋਡੀ ਝੋਟੀ ਆ, ਰਾਤ ਦੀ ਸੂਈ ਆ, ਦੂਜਾ ਸੂਆ ਜੇ। ਵੇਖ ਕੱਟੀ ਕਿੱਦਾਂ ਦੀ, ਕੱਲਾ ਕੱਲਾ ਥਣ ਲਗਾ ਵੇਖ।
ਇਹ ਥੱਬਾ ਹੀ ਲੱਗਾ।
ਦੂਜਾ ਸੂਆ ਹੀ, ਰਾਤ ਦੀ ਸੂਈ ਜੇ ਤੇ ਦੋ ਚਵਾਈਆਂ ਕੀਤੀਆਂ ਜੇ, ਰਾਤ ਦੀ ਚੋਈ ਜੇ 2-2.5 ਕਿਲੋ ਤੇ 2-2.5 ਕਿਲੋ ਹੁਣ ਚੋਈ ਜੇ
ਬਿਲਕੁਲ ਤਾਜੀ ਸੂਈ ਰਾਤ ਦੀ।
ਹਾਂਜੀ ਠੀਕ ਆ।
ਸਵੇਰੇ। ਹਾਂ, ਮੈਂ ਕਿ ਸਾਫ਼ ਨਹੀਂ ਜੇ, ਸਾਫ਼ ਤੇ ਕੱਲ ਨੂੰ ਕਰਾਂਗੇ ਜੇ।
ਖੋਲ ਫਿਰ ਜੋਗਿਆ।
ਖਾ ਦੇ ਮਿੰਦੇ
ਇੱਧਰ ਦੇਖੋ, ਪੁੜੇ ਪੁੜੇ ਵੀ ਨਹੀਂ ਚੁੱਕੇ, ਆਪ ਖਾ ਦੋ ਜੇ ਤੇ ਬੱਚਾ ਗਿੱਲਾ ਵੇ ਉਦਾਂ ਦਿਖਣ ਡਿਆ, ਪੁੜੇ ਨਹੀਂ ਚੁੱਕੇ।
ਬੱਚੇ ਇਹ ਬੜਾ ਕਾਲਾ, ਕਿੰਨਾ ਕਾਲਾ।
ਤਾਜ਼ਾ ਬੱਚਾ, ਰਾਤ ਦੀ ਸੂਈ ਆ,
ਗਿੱਲਾ ਗਿੱਲਾ
ਕੱਟੀਆ ਕੱਟਾ
ਕੱਟਾ ਦਿੱਤਾ,
ਨਾਲੋਂ ਮਿੰਦੇ ਭਾ ਵਿਖਾ ਦੇ।
ਕੱਟਾ।
ਬਹੁਤ ਵੱਡਾ ਕੱਟਾ ਦਿੱਤਾ ਪਰਿਆ।
ਹਾਂ ਦੇਖ ਲੈ।
ਮੈਂ ਤਾਂ ਜ਼ੋਰ ਲੱਗ ਗਿਆ, ਬਹੁਤ ਵੱਡੀ ਝੋਟੀ ਆ, ਥੋੜਾ ਜਿਹਾ ਨਾ
ਫੁੱਲ ਸਾਈਜ਼ ਕੱਟੀ ਆ।
ਝੋਟੀ ਦਾ ਰੰਗ ਵੇਖ ਜਿੱਦਾਂ ਜਾਮ ਨੂੰ ਕਾਲੀ ਆਖ ਦਿੰਦਾ, ਜਾਮ ਨੂੰ ਤੇ ਵਾਕਿਆ ਹੀ ਜਾਮ ਨੂੰ ਕਾਲੀ ਆ ਝੋਟੀ। ਇੱਧਰ ਆ ਜਾ, ਆ ਜਾ ਪੁੱਤ।
ਹਾਂ
ਡੰਡਾ ਦੇ।
ਉਦੋਂ ਵੱਧ ਕਾਲੀ ਆ ਉਹ, ਥੋੜੀ ਜਾਮਣੀ ਜਿਹੀ ਹੁੰਦੀ ਹੈ ਤਾਂ ਭੈਣ ਚੋ ਜੈਟ ਬਲੈਕ ਆ,
ਬਹੁਤ ਬਹੁਤ ਜ਼ਿਆਦੀ। ਹਾਂਜੀ ਹਾਂਜੀ, ਪਿਓਰ ਵੇਖੋ ਰੰਗ ਕੁੜੀ ਇਹਦਾ, ਡਰਦੀ ਥੋੜਾ ਸੂਸਾ ਮਨਾਈ।
ਤਵੇ ਵਰਗੀ ਆ ਨਾ।
ਕੋਨੀ ਆ ਕੋਨੀ।
ਵੇਖ ਇੱਧਰ ਭੋਡੀ ਝੋਟੀ ਆ, ਸਪੈਸ਼ਲ ਲਿਆਂਦੇ ਪੀਸ।
ਹੂੰ ਅੱਛਾ
ਭੋਡੀਆਂ ਤੇ ਮੀਣੀਆਂ ਤੇ ਬੂਰੀਆਂ ਇੱਥੋਂ ਹੀ ਮਿਲਣੀਆਂ ਤੇ ਨੀਲੀਆਂ ਆ, ਜੱਤ ਵਾਲੀ ਵੱਡੀ।
ਭੋਡੀ ਆ ਤੇ ਨਾਲੇ ਹੈ ਵੀ ਜੱਤ ਵਾਲੀ ਆ, ਤੇ ਨਾਲੇ ਹੈ ਵੀ ਮੋਹਰਾ ਮੋਹਰਾ।
ਖੁੱਡੇ ਖੱਡੇ ਵੇਖ ਕਿੱਥੇ ਲੱਗੇ ਝੋਟੀ ਨੂੰ, ਕੱਲਾ ਕੱਲਾ ਥਣ ਲੱਗਾ ਈ।
ਲੋ ਜੀ ਠੀਕ ਆ।
ਫੁੱਲ ਸਾਈਜ਼ ਵੇ ਮਿੰਦੇ ਭਾ ਲੇਵਾ ਚੋਣ ਲੱਗੀ ਕਿਤੇ ਯਾਰੀ ਸਪੈਸ਼ਲ ਆ।
ਨਹੀਂ ਠੀਕ ਆ ਭਈ ਜੱਗੀ। ਸੂਆ ਜੱਗੀ ਕਿੰਨਵਾਂ?
ਦੂਜਾ ਸੂਆ ਭਾਜੀ ਝੋਟੀ, ਕੱਲਾ ਕੱਲਾ ਥਾਂ ਤੇ ਚਵਾਈ ਲੱਗੀ ਕਿਤੇ
ਦੂਜਾ ਸੂਆ।
ਚਵਾਈ ਲੱਗੀ
ਸਪੈਸ਼ਲ।
ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਰਾਤੀ ਰਾਤੀ ਸੂਈ ਆ, ਹਜੇ ਦੋ ਚਵਾਈਆਂ ਕੀਤੀਆਂ, ਸਾਫ਼ ਨਹੀਂ ਕੀਤੀ। 2-2.5 ਕਿਲੋ ਰਾਤ ਚੋਈ ਤੇ 2-2.5 ਕਿਲੋ ਹੀ ਸਵੇਰੇ ਚੋਇਆ।
ਕਿੰਨਾ ਕਰੂਗੀ ਦੁੱਧ ਫਿਰ ਜੱਗੀ ਬਾਈ?
ਦੁੱਧ ਤੇ ਭਾਜੀ 13-14 ਕਿਲੋ ਵਾਲੀ ਝੋਟੀ ਆ, ਉਧਰ ਦੀ ਰਾਜਸਥਾਨ ਦੀ ਝੋਟੀ ਵੇਖ ਕੱਢੀ ਆ।
ਅੱਛਾ ਰਾਜਸਥਾਨ ਦੀ ਝੋਟੀ।
ਕਹਿਣ ਨੂੰ ਭਾਵੇਂ 20 ਕਿਲੋ ਕਹਿ ਦਈਏ, 13-14 ਕਿਲੋ ਐ ਰਮਾਨ ਨਾਲ ਕੱਢੂਗੀ ਝੋਟੀ ਦੁੱਧ।
ਹਾਂ ਠੀਕ। ਇਹ
ਥਣ ਲੇਵੇ ਤੋਂ ਪਤਾ ਲੱਗਦਾ, ਆਪਾਂ ਗੱਲਾਂ ਨਾਲ ਥੋੜਾ ਕਹਿਣਾ ਵਾ।
ਫੁੱਲ ਸਾਈਜ਼ ਆ, ਪੂਰੀ ਵੱਡੀ ਝੋਟੀ, ਇਹ ਨਹੀਂ ਵੀ ਛੋਟੀ ਹੋਊ।
ਥਣ ਲੇਵਾ ਹੀ ਦੱਸਦਾ ਵਾ ਕਿ ਮੈਂ ਵੇਖ ਕੀ ਚੀਜ਼ ਆ ਤੇ ਬਹੁਤ ਜ਼ਿਆਦੀ ਚੰਗੀ ਹੈ ਕੁਆਲਿਟੀ ਵਾਲੀ ਝੋਟੀ।
ਲੱਗੇ ਗਿੱਠ ਗਿੱਠ ਤੇ ਥਣ ਨਾ।
ਇਧਰ ਦੇਖ ਬੱਚਾ ਹੈ, ਚੰਗੀ ਸੀਲ ਠੰਡੀ। ਇਧਰ ਭਾਵੇਂ ਇਦਾਂ ਹੀ ਥੱਲੇ ਬਹਿ ਜਾ। ਇਧਰ ਦੇਖ ਚੋਣ ਇੱਕ ਨੰਬਰ ਦੀ ਆ, ਬਹੁਤ ਜ਼ਿਆਦੀ ਚਵਾਈ ਲੱਗੀ
ਹੂੰ ਹੂੰ
ਲੱਕ ਵਿਖਾ ਦੇ ਮਿੰਦੇ ਭਾ ਲਾਗੇ ਹੋ ਗਏ।
ਆ। ਇਧਰ ਦੇਖ ਚਵਾਈ ਲੱਗੀ, ਕੁੜੇ ਧਰਤੀ ਪੁੱਟਣ ਵਾਲੀ ਚਵਾ ਲੱਗਾ ਵਾ ਇਧਰੇ।
ਠੀਕ ਹੈ, ਬੜੀ ਮੋਟੀ ਧਾਰ ਪੂਰੀ।
ਬਹੁਤ ਜ਼ਿਆਦੀ ਚੋਣ ਚੰਗੀ, ਸਪੈਸ਼ਲ ਚਵਾਈ ਲੱਗੀ ਆ ਕੇ
ਬਾਲੀ ਅਸਲ ਆ ਤੇ
ਇਹਨੇ ਬਾਲਟੀ ਭਰ ਲੱਗੀ ਨੇ ਮਾਰਨਾ, ਮਿੰਟ ਹੀ ਮਾਰਨਾ।
ਬਹੁਤ ਜ਼ਿਆਦੀ। ਇਧਰ ਐ ਕੱਲਾ ਕੱਲਾ ਥਣ ਲੱਗਾ ਲੈ, ਹਜੇ ਪਸਮੀ ਨਹੀਂ ਆ ਮੈਂ ਐ ਪਸਮੂਗੀ ਜਦੋਂ ਐਡਾ ਐਡਾ ਥਣ ਕੱਢਦੀ ਆ, ਬਹੁਤ ਜ਼ਿਆਦੀ ਕੁਆਲਿਟੀ ਵਾਲੀ ਆ
ਹਾਂ, ਤੇ ਰੇਟ ਫਿਰ ਜੱਗੀ ਬਾਈ?
ਝੋਟੀ। ਤੇ ਭਾਜੀ 1.5 ਲੱਖ ਦੀ ਆ।
ਹਾਂਜੀ,
ਵਿਸਾਖੀ ਦੇ ਵੀ ਤੈਨੂੰ ਪਤਾ ਹੁਣ ਮਾਲ ਇਹੋ ਜਿਹੀ ਝੋਟੀ ਮਤਲਬ ਕਿ 2-2 ਲੱਖ 2.5-2.5 ਲੱਖ ਮੰਗਣੇ ਆ, ਰੰਗ ਵਾਲੀ ਝੋਟੀ ਆ।
ਜੈ ਜੀ ਜੈ ਜੀ।
ਤੇ ਵਿਸਾਖੀ ਦਾ ਮਾਨਤਾਨ ਵੀ ਹੁਣੇ ਕਰ ਹੀ ਦੇਈ ਨਾਲ ਹੀ।
ਹਾਂ, ਵਿਸਾਖੀ ਦਾ ਵੀ ਕਰਨਾ ਆਪਾਂ ਵੀ, ਸ਼ਾਇਦ ਜਾਈਏ ਜੇ ਨਾ ਮਾਲ ਦੋ ਚਾਰ ਲਈਆਂ ਮਈਆਂ ਚੰਗੀਆਂ ਖੜਾਂਗੇ, ਚੰਗੀਆਂ ਹੀ ਮਈਆਂ ਖੜਦੀਆਂ ਵਾ।
ਠੀਕ ਆ।
ਤੇ ਬਿਲਕੁਲ ਜਾਇਜ਼ ਛੋਟੀ ਜਿਹੀ ਕੀਮਤ ਕਰਨੀ ਆ, ਕੋਈ ਜੈਸਨੋ ਵਾਲੇ ਕੰਮ ਵਿੱਚੇ ਹੀ ਛੋੜ ਸਾਰਾ ਕੁਝ, 1.35 ਦੀ ਦੇਣੀ ਆ।
1,35,000 ਦੀ।
ਜੈਸਨੋ ਹੀ ਹੋਣੀ ਵਿੱਚੋਂ ਛੋੜ ਕਰਦਾ, ਪਰ ਝੋਟੀ ਵੇਖ ਲੈ ਕਿਦਾਂ ਦੀ ਆ।
ਬਾ ਹੁਣ ਤਾਂ ਬਾ ਮਾਨਤਾ ਨਹੀਂ ਹੋਣਾ ਬਾ ਆਏ ਗਏ ਹਨਾ, ਦੂਰੋਂ ਆਏ ਦਾ ਮਾੜਾ ਮੋਟਾ
ਮਾਨਤਾ ਨਾਲ ਇਹਦਾ ਕਰ ਦਾਂਗੇ ਉਦਾਂ।
ਕਰ ਹੀ ਦਈਏ ਹੁਣੇ, ਕਰ ਦਈਏ ਮਹੀਨੇ ਪਾ ਕਰ ਦਈਏ ਨਾਲ ਦੀ ਨਾਲ ਹੀ
ਵੱਧ ਹੋ ਜਾਊਗਾ, ਨੇੜੇ ਆਏ ਦਾ ਮਾਨਤਾ ਨਹੀਂ ਹੋਣਾ ਬਾਅਦ ਥੋੜੇ ਹੈ।
ਜੈ ਜੀ, ਇਹ ਝੋਟੀ ਬਹੁਤ ਜ਼ਿਆਦਾ ਚੰਗੀ ਆ।
ਕਰ ਦਈਏ ਯਾਰ ਮਾਨ ਥੋੜਾ 2000 ਦਾ ਹੋਰ ਮਾਨ ਕਰ ਦਈਏ ਇਹਦੇ।
ਕਰਦੇ ਫਿਰ ਜੋਗੇ।
ਤਿੰਨ ਕਰ ਦਾਂਗੇ, 32 ਦੀ ਹਾਂ ਨਾ ਹੀ ਹੋਣੀ ਜੇ, ਪਰ ਝੋਟੀ 1.5 ਲੱਖ ਦੀ, ਜਿਹੜਾ ਮਰਜੀ ਮਹੀਨਾ ਝੋਟੀ ਵਿਕਦੀ ਵੇਖ ਲੋ ਤਾਜੀ ਗਿੱਲੇ ਨਾਲ, ਉਹਦਾ ਚਾਰੂ ਚੂਰੂ ਬਹੁਤ ਜ਼ਿਆਦੀ ਵੇ, ਸੂਈ ਸੂਈ ਐ ਪੱਠਾ ਪੁੱਠਾ ਪੂਰਾ ਚੁੱਕ ਲਿਆ ਵਾ।
32 ਦੀ ਐਸ ਨੂੰ ਹੀ ਹੋਣੀ ਹੈ ਭਾਈ, ਬਿਲਕੁਲ ਤਾਈ
ਤੇ ਆਹ
ਪੂਰੀ ਅਸਲ ਆ।
ਵੇਖ ਨੀਲੀ ਦੀ ਭਾਜੀ ਝੋਟੀ ਵੇਖ,
ਆ ਨੀਲੀ ਦਾ ਪੀਸ, ਨੀਲੀ ਦਾ ਡਾਇਮੰਡ
ਇਹ ਆ ਨੀਲੀ ਦੀ
ਆਹ ਕੱਟੀ ਮਗਰ ਨੀਲੀ ਦੀ, ਅਜੇ ਮੈਲਾ ਡਈ ਅੱਜ ਲੱਗੀ ਹੋਈ ਇਧਰ 10-12 ਦਿਨ ਦੀ ਕੱਟੀ ਵੇ ਪੁੱਠਾ
ਵੇ ਇਧਰ ਕੱਟੀ
ਕੱਟੀ ਦੀ
ਕੱਟੀ ਦਾ।
ਪੁੱਠਾ ਵਿਖਾ ਮਿੰਦੇ ਪਾ ਇਧਰ
ਲੰਬਾਈ ਵੇਖ ਹੈ।
ਤੇ ਘਰ ਵਾਲੇ ਤੇ ਕਹਿੰਦੇ ਪਹਿਲਾ ਸੂਆ ਵਾ,
ਵੇਖ ਕੱਟੀ ਦਾ
ਹਾਂ,
ਪਰ ਕੋਈ ਭਾਵੇਂ ਦੂਜਾ ਲਾ ਕੇ ਲੈ ਜੇ, ਉਹਦਾ ਪਹਿਲਾ ਸੂਆ ਆਂਦੇ 11 ਤੋਂ 12 ਕਿਲੋ ਝੋਟੀ ਥੱਲੇ ਦੁੱਧ ਆ। ਵੇਖ ਕੱਟੀ ਐ ਜਦੋਂ ਪਸਮਦੀ ਆ
ਠੋਕਮਾ ਠੋਕਮਾ ਪੂਰਾ ਠੋਕਮਾ ਚੱਡਾ
ਪਿਓਰ ਨੀਲੀ ਆ, ਪਿਓਰ
ਨਾ ਉਦੋਂ ਐਡਾ ਐਡਾ ਲੰਮਾ ਥਣ ਕੱਢਦੀ ਆ,
ਹੈ।
ਪਿਓਰ ਨੀਲੀ ਪਿਓਰ।
ਠੀਕ ਆ, ਚਲੋ
ਜਦੋਂ ਪਸਮਦੀ ਆ ਨਾ ਉਦੋਂ
ਪੂਛ ਤੇ
ਤੋਰ ਫਿਰ ਬਾਈ ਜੱਗੀ।
ਬਹੁਤ ਜ਼ਿਆਦਾ ਥਣ ਕੱਢਦੀ ਆ।
ਸਿੰਗ ਸੁੰਗ ਵੀ ਐ ਪੂਰਾ ਸਿਰਾ ਹੀ
ਬਹੁਤ ਜ਼ਿਆਦਾ ਚੰਗੀ ਆ ਕੱਟੀ। ਵੇਖ ਮਹਿੰਦੇ ਪਾ ਇਧਰੇ, ਵੇਖ ਇਧਰ
ਐ ਜਿਆਦੀ ਚੰਗੀ ਇਧਰ ਮੂੰਹ ਵਿਖਾ ਮਿੰਦੇ ਪਾ ਇਧਰ ਮਣਕੀ ਅੱਖ ਤੇ ਬਿੱਲੀ ਮੁੱਛ,
ਨਹੀਂ ਠੀਕ ਆ,
ਵੇਖ ਕਿੱਦਾਂ ਦੀ ਕੱਟੀ ਆ। ਉਹਦਾ ਘਰ ਵਾਲੇ ਪਹਿਲਾ ਸੂਆ ਹੀ ਆਂਦੇ ਸੰਗਲ ਪਿਆ ਗਲ ਦੇ ਵਿੱਚ, ਆਪਾਂ ਨੇ ਸ਼ਾਇਦ ਦੂਜਾ ਹੋਵੇ, ਪਰ ਥਣ ਥੁਣ ਦੀ
ਨਹੀਂ ਠੀਕ ਆ, ਠੀਕ ਆ। ਨਾਲੇ ਹੈ ਵੀ ਜੱਤ ਵਾਲੀ।
ਪੂਰੀ ਵੱਡੀ ਝੋਟੀ ਆ, ਛੋਟੀ ਝੋਟੀ ਆ।
ਹਾਂ ਜਾਤ ਵਾਲੀ ਬਹੁਤ ਚੰਗੀ ਝੋਟੀ ਆ।
ਇਧਰ ਮਿੰਦੇ ਪਾ ਲੇਵਾ
ਨਹੀਂ ਠੀਕ ਆ,
ਮਾਲ ਤੈਨੂੰ ਪਤਾ ਮਿੰਦੇ ਵੀਰ ਆਪਣਾ ਮਹਾਰਾਜ ਦੀ ਕਿਰਪਾ, ਮਾਲ ਚੰਗਾ ਹੀ ਲਿਆਉਣਾ,
ਵਿਖਾ ਹੁਣੇ,
ਨਹੀਂ ਨਹੀਂ ਠੀਕ ਆ, ਚਲੋ
ਚੰਗਾ ਹੀ ਲਿਆਉਣਾ ਤੇ ਚੰਗਾ ਹੀ ਵੇਚਣਾ ਵਾ, ਭਾਵੇਂ ਦੋ ਘੱਟ ਵੇਚ ਗਏ, ਥਾਪੀ ਵੱਜਣ ਵਾਲਾ ਹੀ ਮਾਲ ਲਿਆਉਣਾ।
ਠੀਕ ਆ। ਲੈ ਵਿਖਾ ਜੱਗੀ, ਮੂੰਹ ਖਾ ਇੱਕ ਵਾਰੀ ਫੇਰ ਇੱਧਰ।
ਬਹੁਤ ਜ਼ਿਆਦਾ ਚੰਗੀ ਵੇਖ ਕਵਾਲ ਲਿਆ, ਸਿੰਗ ਸੁੰਗ ਕਿੰਗਰੇ ਵਾਲਾ, ਕੋਈ ਸਿੰਗ ਨਾਲ ਛੇੜਛਾੜ ਨਹੀਂ ਕੀਤੀ, ਵੇਖ ਐ ਓਰੀਜਨਲ ਸਿੰਗ ਆ।
ਹਾਂ ਠੀਕ ਆ, ਲੈ ਚੱਲੋ ਜੀ।
ਪੂਰੀ ਵੱਡੀ ਝੋਟੀ ਆ, ਕੋਈ ਛੋਟੀ ਝੋਟੀ।
ਜੱਗੀ ਕਿੰਨਾ ਕਰੂਗੀ ਦੁੱਧ?
ਦੁੱਧ ਭਾਜੀ 11-12 ਕਿਲੋ ਹੋਣੀ ਆ, ਮੈਲਾ ਲੱਗੀ ਆ, ਕਿਲੋ 2 ਕਿਲੋ ਚਲੋ ਵਾਜੂਗੀ। 12 ਕਿਲੋ ਦੁੱਧ ਵੈਸੇ ਥੋੜਾ ਨਹੀਂ ਹੁੰਦਾ, ਚਲੋ ਦੁੱਧ 12-13 ਕਿਲੋ ਆਰਾਮ ਨਾਲ ਹੁਣ ਵੀ ਹੈਗਾ ਵਾ ਤੇ ਦਊਗੀ ਵੀ।
12 ਕਿਲੋ ਦੁੱਧ ਬਹੁਤ ਹੁੰਦਾ, ਸਹੀ ਗੱਲ। ਤੇ ਮੁੱਲ ਬਾਈ ਜੱਗੀ ਇਹਦਾ ਬੋਲੋ।
ਮੁੱਲ ਜਾਇਜ਼ ਹੀ ਏ, ਉੜਦੀਆਂ ਵਾਲੇ ਮੁੱਲ, ਮੁੱਲ ਉੜਦੀਆਂ ਵਾਲੇ ਮਿੰਦੇ ਉੜਦੀਆਂ ਵਾਲੇ।
ਮੁੱਲ ਤੇ ਝੋਟੀ ਇਹ ਵੀ ਭਾਜੀ 1.5 ਲੱਖ ਦੀ ਆ, ਪਰ ਆਪਾਂ 1.5 ਵਾਲਾ ਕੰਮ ਨਹੀਂ ਆ, ਵਿਸਾਖੀ ਆਈ ਆ, ਛੋਟਾ ਛਾਟਾ ਵਿੱਚੇ ਹੀ ਖੁੱਲੀਆਂ, ਬਿਲਕੁਲ ਜਾਇਜ਼ 1.35 ਦੀ ਇਹ ਦੇ ਦਾਂਗੇ।
ਹਾਂ, 1.35 ਦੀ,
ਕਿ ਕਰਨੀ ਜੋਗਿਆ ਛੋੜ
ਇੱਕ ਬੱਤੀ ਦੀ ਏ, ਇੱਕ ਬੱਤੀ ਬੱਤੀ ਦੀ ਆ,
1.32 ਦੀ,
25 ਦੀ ਦੇਣੀ ਆ ਭਾਜੀ, 1.25 1.25 ਲੱਖ ਦੀ ਦੇਣੀ ਆ ਝੋਟੀ, ਵਿੱਚੇ ਹੀ
1.32 ਦੀ।
ਸਵਾ ਦੀ ਦੇਣੀ ਆ
ਛੋੜ।
ਠੀਕ ਆ।
ਤੇ ਵਿੱਚ ਹੀ ਛੋਟ ਸਾਰੇ।
ਜੈਸ ਨੂੰ ਹੀ ਹੋਣੀ ਆ ਵੀਰ ਮੇਰਾ ਕਸਾਈ ਨਾ ਕਰੇ, ਆ ਵੇਖ ਲੈ ਕਿਤੇ ਚਗਾਠਾ ਲੱਗਾ ਝੋਟੀ ਦਾ।
ਤੇ ਆ ਅਗਲੀ ਜੱਗੀ ਬਾਈ
1.25 ਦੀ ਜੈਸ ਨੂੰ।
ਇਧਰ ਵੇਖ ਮਿੰਦੇ ਪਾ ਲੇਵਾ, ਵੇਖ ਇਧਰ ਕੱਟੀ, ਵੇਖ ਇਧਰ, ਵੇਖ ਚੱਡਾ ਝੋਟੀ ਕੱਟੀ ਵਾਲਾ ਲੇਵਾ,
ਇਧਰੇ ਆ ਸੋਲ ਨੂੰ ਆਂਦੇ, ਸੋਲ ਨੂੰ ਵੇਖ ਟੱਚ ਕਰੀ ਫਿਰਦੀ ਕਿ ਨਹੀਂ ਝੋਟੀ। 14 ਕਿਲੋ ਦੁੱਧ ਆ ਹਾਜ਼ਰ ਝੋਟੀ ਥੱਲੇ ਭਾਜੀ, ਦੂਜਾ ਸੂਆ ਜੇ, ਇੱਕ ਹਫ਼ਤੇ ਦੀ ਸੂਈ ਜੇ, ਕੱਟੀ ਮਗਰ ਜੇ।
ਇਸ ਵਕਤ ਕੱਟੀ ਮਗਰ ਆ।
14 ਕਿਲੋ ਕੰਡੇ ਦੇ ਆਪਣਾ ਕੋਈ ਜੋਖ ਕੇ ਲੈ ਜੇ, ਕੋਈ ਚੋ ਕੇ ਲੀਟਰ ਮਾਰ ਕੇ ਲੈ ਜੇ।
ਖੋਲੋ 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 ਖੋਲੋ, ਤੋਰੋ। ਨਹੀਂ ਠੀਕ ਆ, ਨਹੀਂ ਨਹੀਂ ਲੱਗੇ ਬਾਈ,
ਵੇਖ ਭਾਗ ਲੱਗੇ ਕੱਟੀ ਨੂੰ, ਇਧਰ ਇਹ ਤੇ ਬੂਥੀ ਬਾਥੀ ਵੇਖ ਲੱਗੀ ਕੱਟੀ ਨੂੰ,
ਸਿੰਘ ਦੀ
ਨਹੀਂ ਸਹੀ ਹੈ।
ਐ ਚੰਗੀ ਸਪੈਸ਼ਲ ਆ, ਖੁੱਡੇ ਖੱਡੇ ਵੇਖ
ਕੁਆਲਿਟੀ ਵਿਖਾ ਦੇ।
ਲੈ ਚੱਲੋ, ਲੈ ਚੱਲੋ, ਲੈ ਚੱਲੋ ਬਾਈ।
ਕੱਟੀ ਨੂੰ ਕਿੱਥੇ ਲੱਗੇ ਆ।
ਇਹ ਵੀ ਜੱਤ ਵਾਲੀ ਆ ਗਈ ਹੈ ਨਾ।
ਮੈਂ ਨਾ ਝੋਟੀਆਂ ਇੱਕ ਤੋਂ ਇੱਕ ਆ ਭਾਜੀ,
ਹਾਂ ਸਹੀ ਆ।
ਇਧਰ ਐ ਮਿੰਦੇ
ਵੀਡੀਓ ਸਾਰੀ ਵੇਖਣ ਵਾਲੀ ਐ, ਟੌਰ ਨਾਲ ਵੇਖ ਕੇ ਫੇਰ ਕੋਈ ਵੀਰ ਮੇਰਾ ਆਪਣੀ ਤਸੱਲੀ ਕਰਕੇ ਲਵੇ।
ਨਹੀਂ ਨਹੀਂ, ਸਹੀ ਆ, ਸਹੀ ਆ ਬਾਈ।
ਵੇ ਲੇਵਾ
ਕੱਟੀ ਵੇਖ ਕੀ ਚੀਜ਼ ਆ, ਉਹਨਾਂ ਹੀ ਇਹ ਨਹੀਂ ਕਿ ਅੱਗੇ ਉਹਨਾਂ ਹੀ ਅੱਗੇ ਤੇ ਉਹਨਾਂ ਹੀ ਪਿੱਛੇ, ਐ ਪਾਸੇ ਵਿਖਾ ਦੇ।
ਠੀਕ ਆ। ਓਨਾ ਹੀ ਗਾਂਹ ਨੂੰ ਤੇ ਓਨਾ ਹੀ ਪਛਾਣ ਨੂੰ।
ਹਾਂ, ਫੁੱਟ ਫੁੱਟ ਹੀ ਗਾੜੀ ਤੇ ਫੁੱਟ ਫੁੱਟ ਹੀ ਪਿੱਛੇ, ਇੱਧਰ ਵੇਖ ਲਾ ਤੇ ਪਿੱਛੇ ਵੇਖ ਲਾ ਕਿੱਥੋਂ ਤੱਕ ਟੱਚ ਕੀਤਾ ਈ।
ਹੂੰ, ਠੀਕ ਆ। ਹਾਂ, ਸੂਲ ਨੂੰ ਟੱਚ।
ਤੂੰ ਲੇਵਾ ਲੈ, ਭਾਵੇਂ ਪੈਰ ਰੱਖ ਕੇ ਉੱਤੇ ਚੜ ਜਾਵੇ।
ਆ ਜਾ,
ਸਹੀ ਗੱਲ ਆ, ਬਾਹਰ ਨੂੰ ਆ ਪਿੱਛੇ ਨੂੰ ਫੁੱਟਬਾਲ ਵਾਂਗੂ।
ਆਂਦੇ ਜੱਗੇ ਦੇ ਪੈਰ ਰੱਖ ਕੇ ਉੱਤੇ ਚੜ
ਲਓ
ਬਹੁਤ ਜ਼ਿਆਦਾ ਕੁਆਲਿਟੀ ਵਾਲੀ। ਹੁਣ 14 ਕਿਲੋ ਲਾ ਲੋਗੇ ਜੇ ਮੈਲਾ ਮਾਰਨਾ ਵਾ, ਗਾੜੀ ਕੇ ਵੀਰ ਦੇ ਘਰ ਜਾ ਕੇ 16 ਕਰ ਜੇ, 18 ਕਰ ਜੇ, 12 ਕਰ ਜੇ, ਇੱਥੋਂ 14 ਕਿਲੋ ਚੋ ਕੇ ਆਪਣਾ ਜਿਹੜਾ ਮਰਜ਼ੀ ਵੀਰ ਸਾਡੇ ਘਰੋਂ।
ਤੇ ਮੁੱਲ ਜੱਗੀ ਇਹਦਾ ਬਈ ਮੁੱਲ?
ਜਾਇਜ਼।
ਝੋਟੀ ਦੇ ਭਾਜੀ ਮਹਾਰਾਜ ਦੀ ਕਿਰਪਾ ਨਾਲ ਇੱਦੇ ਭਾਗ ਲੱਗੇ, ਜੇ ਕੋਈ ਟਾਈਮ ਸ਼ੈਮ ਨਹੀਂ ਲੱਗਾ, ਤੁਹਾਨੂੰ ਪਤਾ ਮੰਡੀਆਂ 'ਚ ਟਾਈਮ ਟੂਮ ਲੱਗਦੇ, ਫਿਰ ਤਾਂ ਐਂ ਲਾਈ ਫਿਰਨਾ ਵਾ।
ਝੋਟੀ ਦੋ ਲੱਖ ਦੀ ਲਈ ਦੀ ਉਹਦਾ
ਹਾਂ।
ਫੇਰ ਭਾਵੇਂ ਮੁੱਲ 2.5 ਲੱਖ ਕਰ ਲਓ ਤਾਂ ਵੀ ਜਾਇਜ਼ ਆ, ਪਰ ਜਾਇਜ਼ ਬਿਲਕੁਲ ਜੈਸ ਨੋ ਵਾਲਾ ਕੰਮ ਹੋਣਾ, ਡੇਢ ਦੀ ਝੋਟੀ ਦੇਣੀ ਆ,
ਹੂੰ, ਡੇਢ ਦੀ ਦੇਣੀ ਆ।
ਜੈਸ ਨੋ ਹੀ ਹੋਣੀ ਹੈ, ਜੈਸ ਨੋ ਡੇਢ ਦੀ ਹੋਣੀ ਆ ਇਹ।
ਜੈਸ ਨੋ ਹੀ ਡੇਢ ਦੀ ਹੋਣੀ ਆ।
ਛੋਟਾ ਛਾਟਾ ਸਾਰਾ ਵਿੱਚ ਹੀ।
5000 ਹੀ ਕਰ ਦਾਂਗੇ ਵਿੱਚ, 1.45 ਦੀ ਹਾਂ ਨਾ ਹੀ ਹੋਣੀ ਜੇ ਵੀਰ ਮੇਰਾ।
1.45 ਦੀ। ਲੈ ਵੇਖੋ, 1,45,000 ਦੀ
ਹਾਂ, ਜਿਹੜਾ ਵੀਰ 1.45 ਦੀ ਆਪਣੀ ਚੋ ਕੇ ਤਸੱਲੀ ਕਰਕੇ ਜਿਹੜਾ ਮਰਜ਼ੀ ਵੀਰ ਖੜੇ।
ਕਰਕੇ। ਤੇ ਆ ਬਈ ਅਗਲੀ,
ਮੈਂ ਨਾ ਇਹ ਵੀ ਭਾਜੀ
ਵੇਖੋ ਭਾਜੀ ਕੱਟੀ,
ਇਹ ਆ ਸੁੰਬਾ ਥਣ।
ਸਪੈਸ਼ਲ ਪੀਸ ਆ ਤੇ ਇਹ
ਪਹਿਲਾ ਸੂਆ, ਦੋ ਦੰਦ ਕੱਟੀ, ਦੋਂਦੀ।
ਅੱਛਾ, ਪਹਿਲਾ ਸੂਆ, ਦੋ ਦੰਦ।
ਦੋ ਦੰਦ, ਦੋ ਦੰਦ, ਪਿਓਰ ਦੋ ਦੰਦ।
ਐਡਾ ਐਡਾ ਪਹਿਲਣ ਨੂੰ ਮੈਂ ਕਦੀ ਥਣ ਲੱਗਾ ਨਹੀਂ ਵੇਖਿਆ ਤੇ ਜਿਆਦੀ ਕੁਆਲਿਟੀ ਦੇ ਦੋਂਦੀ ਕੱਟੀ ਰਹੀ ਇਧਰ ਆ,
ਨਹੀਂ ਨਹੀਂ, ਖੋਲੋ ਖੋਲੋ।
ਪੁੜਾ ਵਿਖਾ ਮਹਿੰਦੇ ਪਾਦਾ ਪਿੱਛੋਂ।
ਦਾਣੇ ਦੀ ਪਲੀ ਕੱਟੀ ਵੇਖ, ਕੱਲਾ ਕੱਲਾ ਥਣ ਲੱਗਾ ਵੇਖ, ਪਿਓਰ ਦੋਂਦੀ ਆ।
ਨਹੀਂ ਠੀਕ ਆ, ਖੋਲੋ ਬਈ, ਖੋਲੋ ਬਈ।
ਇਹ ਨਹੀਂ ਕਿ ਗੱਲਾਂ ਵਾਲੀ ਆਪਾਂ ਮੂੰਹ ਵਿਖਾ ਕੇ ਦੇਣੀ ਆ,
ਨਹੀਂ ਨਹੀਂ, ਠੀਕ ਆ,
ਦੰਦ ਪਟਾ ਜੱਗੀ ਇਹਦੇ।
ਲਿਆ ਦਿਖਾ।
ਨਹੀਂ ਤੇ ਪਹਿਲਣਾ ਚੌਗੀਆਂ ਛਿੱਗੀਆਂ। ਇਧਰ ਮੂੰਹ ਮਾਂ ਦੀ ਵੀ ਕਰਮਾਂ ਵਾਲਾ, ਇਧਰ ਦੂਜੇ ਦੁੱਧ ਦੇ ਦੰਦ ਦੀ
ਪਿਓਰ ਦੋਂਦੀ, ਚੌਕ ਦੀ ਨਹੀਂ ਲੱਗੇ ਜੇ, ਪਿਓਰ
ਹਾਂ,
ਪਿਓਰ ਦੋਂਦੀ ਆ, ਜੇ ਦੂਜੇ ਖੇੜ ਕੇ ਫੇਰ ਚੌਕ ਦੇ ਕੱਢਣੇ ਆ।
ਦੋਂਦੀ ਆ।
ਤੋਰੋ ਹੀ ਤੋਰੋ।
ਵੇਖ ਕੱਟੀ ਦੀ ਬਰੀਕੀ,
ਵੇ ਮੂੰਹ ਵਿਖਾ।
ਐ ਚਵਾ ਚੂ ਓਕੇ ਬਈ ਜੱਗੀ?
ਮੈਂ ਨਾ ਇੱਕ ਪਿੱਟ ਬਾਲ ਕੁੱਤੀ ਵਰਗਾ ਬੂਥਾ ਲੱਗਾ ਵੇਖ ਲਾ।
ਬਿਲਕੁਲ
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇੱਕ ਮਹੀਨੇ ਦੀ ਭਾਜੀ ਸੂਈ ਜੇ, ਕੱਟਾ ਮਗਰ ਜੇ ਦੇ
ਆ ਮਹੀਨਾ ਹੋ ਗਿਆ ਸੂਈ ਨੂੰ। ਠੀਕ ਆ। ਤੇ ਉਹ ਬੱਚਾ ਇਹਦਾ
ਵੇ ਭਾਗ ਲੱਗੇ।
ਆਵੇ, ਆਹ ਹੀ ਕੱਟਾ ਵਿਖਾ ਦੇ,
ਇੱਧਰ ਆ, ਕੱਟਾ ਇਹਦਾ ਆ, ਕੱਟਾ ਆਹ ਦਾ ਕੱਟਾ ਹੀ ਲਾ ਉੱਤੇ ਲਾ ਲੈ ਕਰਕੇ ਖੜੇ।
ਝੋਟੀ ਵੇਖ ਕੱਟੀ ਭਲੀ ਆ। ਹਾਂ, ਆਹ ਹੀ ਕੱਟਾ ਕੋਈ ਮਹੀਨੇ ਲਾ ਲੇ, ਕੋਈ ਉੱਤੇ ਲਾ ਲੇ, ਆਹ ਹੀ ਕੱਟਾ ਚੋ ਕੇ ਤਸੱਲੀ ਕਰਕੇ ਵੇਖ ਕੱਟੀ,
ਠੀਕ ਆ,
ਵੇ ਮਹਿੰਦੇ ਪਾ ਦੁੰਦੀ ਕੱਟੀ ਜਿਹੜੀ ਹਰੀ ਸਾਰੀ ਮਿੰਦੀ
ਪਿਓਰ ਦੋ ਦੰਦ ਆ
ਠੀਕ ਆ ਜੀ।
ਹਰੀ ਸਾਰੀ।
ਤੇ ਕੱਲਾ ਕੱਲਾ ਥਣ ਲੱਗਾ ਹੀ ਵੇਖ ਲਾ।
ਨਹੀਂ, ਉਹ ਥਾਣੀ ਬੜਾ ਘੈਂਟ ਲੱਗਾ ਥੱਲੇ ਹਨਾ ਬਈ।
ਕੱਟੀ ਵੀ ਬਹੁਤ ਜ਼ਿਆਦੀ ਕੁਆਲਿਟੀ ਵਾਲੀ ਹੈ ਭਾਜੀ।
ਏਡਾ ਘੈਂਟ ਥਣ, ਉਨੀ ਚਵਾਈ ਸਪੈਸ਼ਲ ਲੱਗੀ ਏ।
ਹੂੰ ਜੱਗੀ, ਇਸ ਵਕਤ ਹੁਣ ਦੁੱਧ 13 ਕਿਲੋ ਦੁੱਧ ਹਾਜ਼ਰ ਆ ਜੀ।
13-14 ਕਿਲੋ ਦੁੱਧ ਆ ਕੱਟੀ ਥੱਲੇ, 13-14 ਕਿਲੋ ਹਾਜ਼ਰ।
ਵੇਖੋ, ਪਹਿਲਾਂ ਥੱਲੇ 13-14 ਕਿਲੋ ਹਾਜ਼ਰ ਆ ਦੁੱਧ।
ਹਾਂ, ਪਹਿਲਣ ਥੱਲੇ 13-14 ਕਿਲੋ ਹਾਜ਼ਰ।
ਜੱਗੀ ਇਹਦਾ ਮੁੱਲ ਬਈ, ਇਹਦਾ ਮੁੱਲ
ਐ ਚਵਾ ਕੇ ਦੇਣੀਆਂ ਆਪਾਂ ਤਸੱਲੀ ਕਰਾ ਕੇ।
ਮਹਿੰਦੇ ਪਾ ਉੱਠ ਨਹੀਂ ਆ
ਜੱਗੀ, ਇਹਦਾ ਮੁੱਲ ਬਈ?
ਮੁੱਲ ਤੇ ਭਾਜੀ ਅੱਜ ਮਈਆਂ ਦੇ ਵੇਖ ਕੇ ਫੋਨ ਤੇ ਕਰਨ ਵਾਲੇ ਸੀ, ਮਈਆਂ ਜ਼ਿਆਦੀਆਂ ਚੰਗੀਆਂ ਵਾ, ਪਰ ਜਾਇਜ਼ ਆ ਤੇ ਜਾਇਜ਼ ਹੀ ਦੇਣੀਆਂ।
ਹਾਂ
ਮੁੱਲ
ਠੀਕ ਆ।
ਕੱਟੀ ਦੇ ਵੈਸੇ ਭਾਵੇਂ ਇਹ ਵੀ ਡੇਢ ਦੀ ਵੇਚ ਦਈਏ,
ਤੇ ਉੱਠ ਜਾਣਗੇ।
ਹੂੰ,
ਪਰ ਜੈਸ ਨੂੰ ਹੀ 1.45 ਦੀ ਦੇਣੀ ਆ ਇਹ ਵੀ।
ਠੀਕ ਆ।
ਕਿ ਹੋਰ ਛੋਟ ਕਰਨੀ ਆ?
1,45,000 ਦੀ ਤੇ ਛੋਟ ਜੋਗੇ 2000,
ਠੀਕ ਆ, ਚੱਲ 2000 ਕਰ ਦਈਏ ਹੋਰ,
ਤਿੰਨ ਕਰ ਦਾਂਗੇ, 1.42 ਦੀ ਦੇ ਦਾਂਗੇ, ਉਹ 1.45 ਦੀ, ਇਹ 1.42 ਦੀ।
3, 1,42,000 ਦੀ। ਠੀਕ ਆ।
ਪੂਰੀਆਂ ਫੁੱਲ ਸਾਈਜ਼ ਝੋਟੀਆਂ ਵਾ ਦੋਵੇਂ।
14-14 ਕਿਲੋ ਦੁੱਧ ਦੋਵਾਂ ਝੋਟੀਆਂ ਥੱਲੇ ਵੇਖ ਲੈ, ਚੱਡੇ ਵੇਖ ਲੈ ਝੋਟੀਆਂ ਦੇ ਕਿਦਾਂ ਦੇ ਆ।
ਦੋਵਾਂ ਦੇ ਲੇਵੇ ਵਿਖਾ ਦੇ ਇੱਧਰ ਇਹਦਾ
ਦੇਖ ਚੈੱਕ ਕਰਾ ਦੇ, ਕਰਾ ਦੇ।
ਐ ਲਾਈ ਫਿਰਦੀਆਂ ਕਿ ਨਹੀਂ ਟਾਪੀ ਚੱਡੇ ਦੇ।
ਤੇ ਆ ਜੱਗੀ ਅਗਲੀ ਬਾਈ ਆਹ।
ਇਹ ਭਾਜੀ ਪਹਿਲਾ ਸੂਆ, ਆਫਰ ਹੀ ਇੰਨੇ ਕਾ ਜਾਂ ਮੁੱਲ ਤੇ ਨਿੱਕੀ ਜੀ ਕੱਟੀ ਆ।
ਕੱਟੀ ਤੇ ਨਿੱਕਾ ਹੀ ਆਫਰ ਲਿਆ ਭਾਰ
ਅੱਛਾ ਠੀਕ ਆ, ਥਣ ਥੁਣ
ਪਹਿਲਾ ਸੂਆ, ਕੱਲਾ ਕੱਲਾ ਥਣ ਲੱਗਾ, ਵੇਖ ਕੱਟੀ।
ਲੱਗੇ।
ਨਹੀਂ ਠੀਕ ਆ, ਬਹੁਤ ਸੋਹਣਾ ਥਣ, ਬਹੁਤ ਸੋਹਣਾ ਲੱਗਾ,
ਬਹੁਤ ਜ਼ਿਆਦਾ ਚੰਗੀ ਆ।
ਮਗਰ ਵੀ ਕੱਟੀ ਜੀ।
ਸਿੰਗ ਵੀ ਬਹੁਤ ਕੁਆਲਿਟੀ ਵਾਲਾ ਹਨਾ ਜੱਗੀ।
ਮੈਂ ਨਾ ਪਹਿਲਾਂ ਝੋਟੀ ਬਹੁਤ ਜ਼ਿਆਦਾ
ਇੱਕ ਹਫ਼ਤੇ ਦੀ ਇਹ ਤੇ ਜਿਹੜੇ ਵੀਰ ਨੇ ਤੋਕੜ ਲੈਣੀ ਨਾ, ਉਹਦਾ ਤੋਕੜਾਂ ਦਾ ਭਾਅ ਹੀ ਆ ਇਹਦਾ।
ਹੈ ਹਾਂ ਠੀਕ ਆ।
ਜਾਇਜ਼ ਹੀ ਮੁੱਲ ਕਰਦਾ
ਇਧਰ ਇਹ ਕੱਟੀ ਤਾਜੀ ਤਾਜੀ ਕੱਟੀ ਮਗਰ ਆ।
ਤਾਂ ਸੂਈ ਆ, ਸੂਈ ਆ, ਤਾਜੀ ਸੂਈ ਆ।
ਹਾਂਜੀ, ਉਹ ਵੇ ਕੱਟੀ ਪਹਿਲੇ ਨੰਬਰ ਤੇ ਵਿਖਾ ਦੇ, ਬਿਲਕੁਲ ਤਾਜੀ।
ਇਹਦਾ ਬੱਚਾ ਉਹ ਪਰਲੀ ਕੱਟੀ।
ਹਾਂਜੀ, ਇੱਕ ਹਫ਼ਤੇ ਦੀ ਸੂਈ ਜੇ।
ਠੀਕ ਆ, ਲੈ ਚੱਲੋ ਬਈ।
ਭਾਜੀ। ਚੋਣ ਲੱਗੀ ਮੇਰੇ ਪਾ ਬੜੀ ਸਪੈਸ਼ਲ ਆ ਤੇ ਵੈਸੇ ਇਧਰ
ਦੁੱਧ ਦੁੱਧ ਕਿੰਨਾ ਜੱਗੀ ਬਾਈ?
7 ਕਿਲੋ ਦੁੱਧ ਪੱਕਾ ਵਾ, ਕਹਿਣ ਨੂੰ ਭਾਵੇਂ 9 10, 7 ਕਿਲੋ ਜਿਹੜਾ ਐ ਕੰਡੇ ਵਾਲਾ, ਭਾਵੇਂ ਕੋਈ ਧਾਰ ਬਣਾ ਮਾਰੇ ਤੇ ਭਾਵੇਂ ਕੋਈ ਦੋ ਟਾਈਮ ਚੋਲੇ, ਹਾਜ਼ਰ 7 ਕਿਲੋ।
7 ਕਿਲੋ ਹਾਜ਼ਰ ਆ ਦੁੱਧ ਇਸ ਵਕਤ। ਹਾਂ ਵੇ ਨਿੱਕੀ ਕੱਟੀ,
ਹਾਂਜੀ,
ਸਪੈਸ਼ਲ ਹੋਊ, ਪਹਿਲਾਂ ਕੱਟੀ ਆ।
ਪਹਿਲਣ ਕੱਟੀ ਆ।
ਕਿਉਂਕਿ ਮਾਲ ਅਜੇ ਆਇਆ ਹੋਇਆ ਹੀ ਆ, ਜੇ ਦਿਹਾੜੀ ਕੇ ਸੈੱਟ ਹੋਣ ਆ ਤੈਨੂੰ ਪਤਾ ਲੱਗ ਜਾਂਦਾ।
ਤੇ ਜੱਗੀ ਇਹਦਾ ਮੁੱਲ ਫਿਰ
ਇਹ ਬਸ ਆਫਰ ਹੀ ਆ।
ਕਿੰਨਾ?
90,000 ਦੀ ਦੇ ਦਈਏ।
ਕਿੰਨੇ ਦੀ?
90 ਦੀ,
ਉਹ ਨਹੀਂ ਜੱਗੀ, ਧੱਕਾ ਹੋਣਾ ਅੱਜ, ਉੜਦੀਆਂ ਵਾਲੇ ਕੰਮ ਹੋਣਗੇ, ਉੜਦੀਆਂ
85 ਦੀ,
ਹੈ
ਜਾਣਗੀਆਂ।
80 ਦੀ, 75,000 ਦੀ ਜੈਸ ਨੋਈ।
80 ਦੀ, 75 ਦੀ,
ਸਰਦੀ ਦੇਣੀ ਆ।
ਹਾਂ ਨਾ ਹੀ 75 ਚੋਂ 100 ਰੁਪਈਆ ਛੋਟ ਕਰਨੀ, ਇੱਕੋ ਹੀ 100।
75 ਦੀ, 74 ਦੀ।
ਨਹੀਂ ਧੱਕਾ ਹੋ ਜਾਣਾ ਈ।
ਚੱਲ
ਨਹੀਂ ਠੀਕ ਆ ਹੁਣ
ਚੱਲ 1000 ਕਹਿਤਾ ਵੀਰ ਮਹਿੰਦੇ ਨੇ,
ਕਰਦੇ ਮਿੰਦੇ
ਤੁਸੀਂ ਆਪ 5-5000 ਕਰੀ ਜਾਂਦੇ, ਆਪਾਂ 1000 ਵੀ ਨਹੀਂ ਕਰ ਸਕਦੇ।
74,000 ਦੀ ਦੇ ਦਾ। ਹਾਂ, ਜਾਂ ਲੈਪ ਦੋ ਕਰ ਦਾਂਗੇ, ਜਾਂ ਤੂੰ ਆਨਾ ਤੇ ਵੀਰ,
ਲਓ ਜੀ
ਦੋ ਕਰਦਾ ਮੈਂ ਤੂੰ ਕਹਿ 73,000 ਦੀ,
ਜਾਂ ਤੇਰੇ ਆਖੇ ਦੋ 73,000 ਦੀ ਮਹਿੰਦੇ ਵੀਰ।
73,000 ਦੀ।
73,000 ਦੀ।
ਮਹਿੰਦੇ ਵੀਰ ਦਾ 2000 ਛੱਡਣਾ, ਵੈਸੇ ਦੇਣੀ 75 ਦੀ, ਪਰ ਵੇਖ ਕੱਟੀ ਸਵਾਈਆਂ ਸਵਾਈਆਂ
ਠੀਕ ਆ ਬਈ ਜੱਗੀ।
ਮੈਂ ਨਾ ਜਿਆਦੀ
ਨਹੀਂ ਨਹੀਂ ਠੀਕ ਆ, ਠੀਕ ਆ।
ਆ।
ਸਪੈਸ਼ਲ ਹੈ
ਪਹਿਲਾ ਸੂਆ ਹੀ ਭਾਜੀ ਕੱਟੀ ਮੀਣੀ,
ਆ ਮੀਣੀ
ਅਸਲ ਮੀਣੀ।
ਪਿਓਰ ਦੋ ਦੰਦ ਤੇ ਸਿੰਗ ਦੋਵੇਂ ਹਿਲਦੇ
ਸਿੰਘ ਹਿਲਦੇ ਸਿੰਘ,
ਮੈਂ ਨਾ ਦੋਵੇਂ ਸਿੰਘ
ਪਿਓਰ। ਪਹਿਲ ਵੇਖ ਕੱਟ
ਲੈ ਚੱਲ ਖੋਲ ਲੈ ਜੱਗੀ, ਖੋਲ ਬਈ।
ਬਾਹਲੀ ਜਿਆਦੀ ਸਪੈਸ਼ਲ ਆ।
ਹੌਲੀ।
ਲੋ ਜੀ ਆ ਗਈ ਮੀਣੀ, ਫੁੱਲ ਵੱਡੀ, ਸੂਆ,
ਫੁੱਲ ਵੱਡੀ ਕੱਟੀ ਆ, ਫੁੱਲ ਵੱਡੀ। ਵੈਸੇ ਇਧਰ ਪਹਿਲਾ ਸੂਆ,
ਪਹਿਲਾ ਪਹਿਲਾ
ਦੁੱਧ
ਦੋ ਦੰਦ,
8 ਕਿਲੋ 9 ਕਿਲੋ ਦੁੱਧ
ਦੋ ਦੰਦ,
8-9 ਕਿਲੋ ਬੋਲੇ
ਪੱਕਾ।
8-9 ਕਿਲੋ ਦੁੱਧ।
ਹੋਊਗੇ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਹਫਤਾ ਹੋ ਗਿਆ। ਇਧਰ ਦੇਖੋ, ਇਧਰ
ਠੀਕ ਆ,
ਇੱਧਰ ਇਹ ਹੁੰਦੇ ਬਾ
ਪੂਰੇ ਸਿੰਗ ਹਿਲਦੇ ਦੋਵੇਂ।
ਨਹੀਂ ਨਹੀਂ ਠੀਕ ਆ।
ਇਧਰ ਪਿਓਰ ਦੋਂਦੀ, ਪਹਿਲਾ
ਵੇ ਕੱਟੀ
ਹਾਂ ਲੂੰਡਾ ਲੂੰਡਾ ਸਿੰਗ ਆ ਨਾ ਨਾਲੇ ਕਲਿੱਪ, ਜਿਹਨੂੰ ਕਲਿੱਪ
ਸੂਆ ਪਿਓਰ ਦੋਂਦੀ। ਹਾਂ, ਕਲਿੱਪ ਲੱਗੇ ਕਲਿੱਪ।
ਅਸਲ ਮੀਣੀ, ਅਸਲ ਮੀਣੀ ਜਿਹਨੂੰ ਆਂਦੇ ਉਹ ਆ ਏ।
ਕਹਿ ਦਿੰਦੇ ਆ।
ਆਹ ਹੀ ਕੱਟੀ ਵੀਰ ਵਿਖਾ ਦੇ ਮਿੰਦੇ, ਬਿਲਕੁਲ ਤਾਜੀ ਸੂਈ ਆ,
ਹਾਂ ਇਹਨੂੰ ਲੱਗੇ ਕਲਿੱਪ, ਸਹੀ ਗੱਲ ਆ। ਲੈ ਚੱਲ ਬਈ।
ਆ ਕੱਟੀ, ਕੱਟੀ ਮਗਰ ਹੀ ਇਹਦੇ।
ਕੱਟੀ ਵਿਖਾ ਦੇ।
ਇਹਨੇ ਮੈਂ ਕੱਟੀ ਆ, ਆਹ ਵਾਲੀ ਕੱਟੀ ਆ ਇੰਦੀ।
ਬਹੁਤੀਆਂ ਮਈਆਂ ਦੇ ਮਗਰ ਕੱਟੀਆਂ ਹੀ ਅੱਜ, ਬਹੁਤੀਆਂ ਮਈਆਂ ਦੇ ਮਗਰ ਕੱਟੀਆਂ ਹੀ ਅੱਜ।
ਠੀਕ ਆ।
ਬਹੁਤ ਚੰਗੀ ਕੱਟੀ ਆ, ਪਹਿਲਾ ਸੂਆ, ਸਾਫ ਸੁਥਰੀ ਆ, ਸਿੰਗ ਸੁੰਗ ਹਿਲਦੇ, ਕੁਆਲਿਟੀ ਵਾਲੀ ਕੱਟੀ, ਲੰਮੀ ਵੇਖ ਬੇਲ ਬੂਲ ਦੀ ਕਿੱਡੀ ਆ।
ਹਾਂ ਹਾਂ ਨਹੀਂ ਵੇਲ ਬਹੁਤ ਲੰਮੀ ਵਾਕਿਆ।
ਐਣੇ ਐਣੇ ਕਲਿੱਪ ਲੱਗੇ ਮਿੰਦੇ ਭਾ ਮੀਣੀ ਦੇ।
ਨਹੀਂ ਵੇਲ ਤਾਂ ਸਹੀ ਗੱਲ ਆ ਜੱਗੀ, ਬਹੁਤ ਲੰਮੀ। ਠੀਕ ਆ। ਤੇ ਜੱਗੀ ਫਿਰ ਇਹਦਾ ਮੁੱਲ ਬਈ
ਜਾਇਜ਼ ਬਿਲਕੁਲ ਭਾਜੀ ਇਹ ਵੀ, ਕੋਈ ਸਵਾ ਨਹੀਂ, ਕੋਈ 1.15 ਨਹੀਂ, 10 ਨਹੀਂ।
ਕਿੰਨੇ ਦੀ?
ਅੱਜ ਲਾਸਟ ਵਾਲਾ ਪੀਸ ਆ, ਇੱਕ ਉਂਗਲ ਖੜੀ ਕਰਨੀ ਲੱਖ ਦੀ, ਪੂਰੇ ਦੀ, ਪੂਰੇ
ਲਾਸਟ ਵਾਲਾ ਪੀਸ ਆਫਰ ਲੱਖ ਦੀ,
99,000 ਦੀ,
ਲੱਖ ਦੀ।
99 ਦੀ,
99,000 ਦੀ ਆਫਰ ਲਾ ਦੇ।
1000 ਛੋਟ ਹੋ ਜੂਗੀ, 99,000 ਦੀ, ਲੱਖ ਚੋਂ 1000 ਰੁਪਈਆ ਛੋਟ।
99,000 ਦੀ ਕਰੋ ਚੈੱਕ।
ਪਹਿਲਾ ਸੂਆ ਕੱਟੀ, ਵੇਖੋ ਥਣ ਲੱਗਾ ਪਸਮਾ ਗਿਆ ਰਾੜਾ ਮੋਟਾ ਦੂਰਾ ਤੇ ਗਾੜੀ ਵੇਲਾ ਚੱਡਾ, ਥੋੜੀ ਜਿਹੀ ਧੱਕ ਗਾਂਹ ਰੱਖਦੀ ਆ।
ਵੇਖੋ ਯਾਰ ਬਾਈ ਯਾਰਾਂ ਕੋਲੇ ਹੈਗੇ ਆ 5-6 ਪੀਸ ਵਿਕਾਊ ਆ ਤੇ
ਇਹੋ 6 ਪੀਸ ਜੇ, ਬਹੁਤ ਜ਼ਿਆਦਾ। ਇਧਰ ਦੇਖੋ ਕੁਆਲਿਟੀ ਵਾਲੀਆਂ ਮੱਝਾਂ ਵਾ। ਇਧਰ ਦੇਖੋ ਪਸਮੀ ਹੁਣ ਮੈਂ ਵੇਖ ਭੋਡੀ, ਇਧਰ ਇਹ ਵੀਰ ਵੇ ਥਣ ਕੱਢਿਆ ਕਦੇ ਐ ਕੁਆਲਿਟੀ ਵਾਲੀਆਂ ਮਈਆਂ।
ਹਾਂ ਠੀਕ ਆ।
ਇੱਧਰ ਵਿਖਾ ਮਈਆਂ ਲਿਆ ਭਾਰ
6 ਮਈਆਂ ਜੇ ਸੂਈਆਂ ਸਵਾਈਆਂ, ਤਸੱਲੀ ਕਰਕੇ ਵੀਰ ਮੇਰੇ ਖੜਨ। ਵੇਖ ਲਓ ਕੱਲੀ ਕੱਲੀ ਮੈਂ ਕਿਦਾਂ ਦੀ ਆ, ਚੰਗੀਆਂ ਮਈਆਂ ਲਿਆਈ ਦੀਆਂ।
ਹੂੰ ਬੋਲੋ ਜੱਗੀ ਐਡਰੈਸ ਬਾਈ।
ਇਧਰ ਦੇਖੋ ਨੀਲੀ ਵੀ ਕੱਟੀ ਕਿਦਾਂ ਦੀ ਆ।
ਐਡਰੈਸ ਜੱਗੀ ਬਾਈ।
ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ Khadur Sahib.
ਹਾਂਜੀ, Mobile number?
Mobile number 8427780953। ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੋਗੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ।